ਔਰ ਜਿੱਦਣ ਬਹੁਜਨ ਸਮਾਜ ਜਾਗਰਤ ਹੋ ਗਿਆ, ਇਹ ਦੇਸ਼ ਦੇ ਵਿੱਚ ਜਾਤੀਆਂ 'ਚ ਵੰਡੇ ਹੋਏ ਲੋਕ ਜਿੱਦਣ ਆਪਸ 'ਚ ਭਾਈਚਾਰਾ ਕਾਇਮ ਕਰ ਗਏ, ਇਹ ਦੇਸ਼ ਦੇ ਅੰਦਰ ਫਿਰ ਬੇਗਮਪੁਰਾ ਨਿਰਮਾਣ ਹੋਣਾ ਹੀ ਹੋਣਾ। ਔਰ ਬੇਗਮਪੁਰਾ ਖਾਲਸਾ ਰਾਜ, ਜਿਹੜਾ ਖਾਲਸਾ ਰਾਜ ਆ, ਜਿਹਨੂੰ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੁਪਨਿਆਂ ਦਾ ਜਿਹੜਾ ਰਾਜ ਸੀ, ਜਿਹੜਾ ਬੇਗਮਪੁਰਾ ਸ਼ਹਿਰ ਕੋ ਨਾਂ ਦਾ ਰਾਜ ਆ, ਉਹ ਰਾਜ ਜਿਹੜਾ ਆ ਕੇ ਰਹੇਗਾ। ਭਾਰਤ ਦੀ ਧਰਤੀ ਤੇ ਨੀਲਾ ਸਲਾਬ, ਨੀਲੀ ਕ੍ਰਾਂਤੀ ਉਹ ਆ ਕੇ ਹੀ ਰਹੇਗੀ, ਕਿਉਂਕਿ ਜਦੋਂ ਜਦੋਂ ਜਿੱਦਾਂ ਜਿੱਦਾਂ ਵੀ ਜਿਹੜਾ ਜ਼ੁਲਮ ਹੋਇਆ, ਉਸ ਜ਼ੁਲਮ ਦੇ ਵਿਰੋਧ ਦੇ ਵਿੱਚ ਸਾਡੇ ਕੌਮ ਦੇ ਜਿਹੜੇ ਮਰਜੀਵੜੇ ਆ, ਉਹ ਆਪਣਾ ਸਮਾਂ, ਆਪਣਾ ਟਾਈਮ ਤੇ ਆਪਣਾ ਪੈਸਾ ਤੇ ਆਪਣੀ ਜ਼ਿੰਦਗੀ ਜਿਹੜੀ ਲਾਉਂਦੇ ਆਏ ਆ ਤੇ ਲਾਉਂਦੇ ਰਹਿਣਗੇ। ਤੇ ਆਉਣ ਵਾਲੇ ਸਮੇਂ 'ਚ ਬਿਲਕੁਲ ਜਿਹੜਾ ਰਾਜ ਹੈ ਉਹ ਇਸ ਦੇਸ਼ ਦੇ ਅੰਦਰ ਬਹੁਜਨਾਂ ਦਾ ਆਉਣ ਵਾਲਾ।
Khuaspur TV channel ਉੱਤੇ ਤੁਹਾਡਾ ਸਵਾਗਤ ਹੈ। ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਨਮ ਦਿਹਾੜਾ ਪਿੰਡ Daroli Kalan ਵਿਖੇ ਸਮੂਹ ਪ੍ਰਬੰਧਕ ਕਮੇਟੀ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ। ਸਟੇਜ ਦਾ ਸੰਚਾਲਨ ਕਰਦਿਆਂ ਡਾਕਟਰ ਸੋਮਨਾਥ ਨੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਡਾਕਟਰ ਅੰਬੇਡਕਰ ਜੀ ਦੇ ਜੀਵਨ ਉੱਤੇ ਚਾਨਣਾ ਪਾਇਆ, ਜਿਨ੍ਹਾਂ ਵਿੱਚ ਅਸ਼ੋਕ ਚੁੰਬਰ, ਸਾਧੂ ਸਿੰਘ ਪਦਿਆਣਾ, ਸੋਢੀ ਰਾਮ ਪੰਚ, ਸਰਪੰਚ ਮਹਿੰਦਰ ਲਾਲ ਖਨੌੜਾ, ਮਾਸਟਰ ਮੋਹਨ ਸਿੰਘ ਡਾਂਡੀਆ, ਕੁਲਵੀਰ ਸਿੰਘ ਕੁੜਿਆਲ ਨੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੌਕੇ ਗੁਰਦੁਆਰਾ ਸ਼ਹੀਦ ਬਾਬਾ ਮਤੀ ਸਾਹਿਬ ਦੇ ਪ੍ਰਧਾਨ ਜਥੇਦਾਰ ਮਨੋਹਰ ਸਿੰਘ ਅਤੇ ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਪ੍ਰਬੰਧਕ ਕਮੇਟੀ ਨੂੰ ਪ੍ਰੋਗਰਾਮ ਕਰਵਾਉਣ ਤੇ ਵਧਾਈ ਦਿੱਤੀ। ਅਖੀਰ ਵਿੱਚ ਧਰਮਿੰਦਰ ਸਿੰਘ ਪੁੱਲਾਰਾਈ ਨੇ ਬੋਲਦਿਆਂ ਕਿਹਾ ਕਿ ਡਾਕਟਰ ਅੰਬੇਡਕਰ ਜੀ ਦਾ ਸੰਵਿਧਾਨ ਸਮਤਾ, ਸਮਾਨਤਾ ਅਤੇ ਭਾਈਚਾਰੇ ਤੇ ਆਧਾਰਿਤ ਹੈ, ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਦੇਸ਼ ਵਿੱਚ ਭਾਈਚਾਰਕ ਸਾਂਝਾਂ ਤੋੜਨ ਲਈ ਕੋਝੀਆਂ ਚਾਲਾਂ ਚਲੀਆਂ ਜਾ ਰਹੀਆਂ ਹਨ। ਅੱਜ ਸਾਨੂੰ ਸਾਰਿਆਂ ਨੂੰ ਸੰਵਿਧਾਨਕ ਹੱਕਾਂ ਪ੍ਰਤੀ ਜਾਗਰੂਕ ਹੋਣ ਦੀ ਲੋੜ ਹੈ। ਅੰਤ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਬੁਲਾਰਿਆਂ ਅਤੇ ਪਤਵੰਤੇ ਸੱਜਣਾਂ ਨੂੰ ਸਿਰੋਪਾਉ ਅਤੇ ਸਨਮਾਨ ਚਿੰਨ੍ਹ ਭੇਂਟ ਕੀਤੇ ਗਏ। ਇਸ ਮੌਕੇ ਪ੍ਰਧਾਨ ਬੂਟਾ ਰਾਮ, ਪੰਚ ਸੋਢੀ ਰਾਮ, ਡਾਕਟਰ ਸੋਮਨਾਥ, ਰਜਿੰਦਰ ਸਿੰਘ, ਸਰਪੰਚ ਰਸ਼ਪਾਲ ਸਿੰਘ, ਸੁਖਵਿੰਦਰ ਸਿੰਘ, ਜਸਪਾਲ ਸਿੰਘ ਅਤੇ ਦੀਦਾਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਪਿੰਡ Daroli Kalan ਤੋਂ Khuaspur TV channel ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਸਾਡੇ ਚੈਨਲ Khuaspur TV ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਤੁਹਾਨੂੰ ਸਾਡੇ ਚੈਨਲ ਉੱਤੇ ਹਮੇਸ਼ਾ ਜਾਣਕਾਰੀ ਭਰਪੂਰ ਖਬਰਾਂ ਹੀ ਦੇਖਣ ਨੂੰ ਮਿਲਣਗੀਆਂ। ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਪੂਰੀ ਖਬਰ। ਜੁੜੇ ਰਹੋ Khuaspur TV channel ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 20 ਅਪ੍ਰੈਲ ਦਿਨ ਐਤਵਾਰ ਪਿੰਡ Daroli Kalan ਪੱਤੀ ਜਗੀਰਪੁਰ ਵਿੱਚ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਨ ਸਮੂਹ ਨਗਰ ਨਿਵਾਸੀ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਬਾਹਰੋਂ ਆਏ ਹੋਏ ਬੁਲਾਰੇ ਸਾਡੇ ਸਮਾਗਮ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਫਲਸਫੇ 'ਤੇ ਚਾਨਣਾ ਪਾਇਆ ਹੈ। ਸੋ ਅਸੀਂ ਬਾਹਰੋਂ ਆਏ ਹੋਏ ਬੁਲਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਸ ਵਿੱਚ ਸਾਡੇ ਮਹਿੰਦਰ ਲਾਲ ਜੀ ਸਰਪੰਚ ਖਨੌੜਾ, ਉਹਨਾਂ ਨੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਫਲਸਫੇ 'ਤੇ ਚਾਨਣਾ ਪਾਇਆ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਧਰਮਿੰਦਰ ਸਿੰਘ ਜੀ ਭੁੱਲਾ ਰਾਈ ਆਪਣੇ ਸਾਥੀਆਂ ਸਮੇਤ ਸਾਡੇ ਕੋਲ ਆਏ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੀਵਨ ਫਲਸਫੇ ਦੇ ਉੱਤੇ ਬਹੁਤ ਹੀ ਵਿਸਤਾਰਪੂਰਵਕ ਚਾਨਣਾ ਪਾਇਆ ਹੈ। ਸੋ ਸਾਡੇ ਇਸ ਸਮਾਗਮ ਦੀ ਕਵਰੇਜ ਕਰਨ ਵਾਸਤੇ ਸਾਡੇ ਕੋਲ ਸਰਬ ਧਰਮ ਨਿਊਜ਼ ਚੈਨਲ ਤੋਂ ਸਰਦਾਰ ਮੋਹਨ ਸਿੰਘ ਜੀ ਡਾਂਡੀਆਂ, ਉਹ ਵੀ ਸਾਡੇ ਦਰਮਿਆਨ ਪਹੁੰਚੇ। ਉਹਨਾਂ ਨੇ ਵੀ ਸਾਡੇ ਸਮਾਗਮ ਦੀ ਕਵਰੇਜ ਕੀਤੀ ਅਤੇ ਸਾਡੇ ਦੂਰ ਦੁਰਾਡੇ ਬੈਠੇ ਸਾਥੀਆਂ ਤੱਕ ਪਹੁੰਚਾਈ ਹੈ। ਸਾਡੇ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਕੁਲਵੀਰ ਸਿੰਘ ਜੀ ਘੜਿਆਲ ਸਾਡੇ ਨਿਊਜ਼ ਚੈਨਲ ਤੋਂ, Khuaspur TV channel ਤੋਂ ਸਾਡੇ ਦਰਮਿਆਨ ਪਹੁੰਚੇ ਹਨ। ਸੋ ਉਹਨਾਂ ਨੇ ਵੀ ਸਾਡੇ ਸਮਾਗਮ ਦੀ ਕਵਰੇਜ ਕਰਕੇ ਸਾਡੇ ਸਮਾਗਮ ਦੀ ਵੀਡੀਓ ਜਨਤਕ ਕੀਤੀ ਹੈ, ਸਾਡੇ ਦੂਰ ਦੁਰਾਡੇ ਬੈਠੇ ਸਾਥੀਆਂ ਤੱਕ ਪਹੁੰਚਾਈ ਹੈ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅਸੀਂ ਉਮੀਦ ਕਰਦੇ ਹਾਂ ਅਸੀਂ ਇਸੇ ਤਰ੍ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇਸੇ ਤਰ੍ਹਾਂ ਜਨਮ ਦਿਹਾੜੇ ਮਨਾਉਂਦੇ ਰਹੀਏ ਅਤੇ ਸਾਡੀ ਆਉਣ ਵਾਲੀ ਜਨਰੇਸ਼ਨ ਜੋ ਹੈ ਉਹ ਸਾਡੇ ਇਹਨਾਂ ਪੂਰਨਿਆਂ 'ਤੇ ਚੱਲਣ ਦਾ ਯਤਨ ਕਰੇ। ਸੋ ਅਸੀਂ ਇਸ ਦੁਬਾਰਾ ਫਿਰ ਤੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਨ 'ਤੇ ਸਾਰੀਆਂ ਹੀ ਸੰਗਤਾਂ ਨੂੰ ਵਧਾਈ ਦਿੰਦੇ ਹਾਂ। ਸੋ ਇਸੇ ਤਰ੍ਹਾਂ ਸਮਾਗਮ ਦੀ ਜੋ ਸਾਡੇ ਸਮਾਪਤੀ ਹੈ, ਸੋ ਸਾਡੇ ਦਰਮਿਆਨ ਪਹੁੰਚਣ ਵਾਲੇ ਅਸੀਂ ਆਏ ਹੋਏ ਸਾਰੇ ਹੀ ਬੁਲਾਰਿਆਂ ਦਾ, ਪ੍ਰੈਸ ਰਿਪੋਰਟਰਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਡ Daroli Kalan ਦੀ ਜਿੰਨੀ ਵੀ ਸਮੂਹ ਸਾਧ ਸੰਗਤ ਆ, ਪਿੰਡ ਦੀ ਨਗਰ ਪੰਚਾਇਤ ਪ੍ਰਬੰਧਕ ਕਮੇਟੀ ਔਰ ਸਾਡੇ ਸਤਿਕਾਰਯੋਗ ਸਾਥੀ ਜਿਨ੍ਹਾਂ ਨੇ ਪ੍ਰਬੰਧ ਕੀਤਾ, ਇਹ ਵਧਾਈ ਦੇ ਪਾਤਰ ਹੈ, ਕਿਉਂਕਿ ਇੰਨੀ ਗਰਮੀ ਦੇ ਵਿੱਚ ਵੀ ਵੱਡੇ ਪੈਮਾਨੇ ਦੇ ਉੱਤੇ ਇਹ ਗੁਰੂਆਂ ਦੀ, ਰਹਿਬਰਾਂ ਦੀ, ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਵਿਚਾਰਧਾਰਾ ਉਹਨੂੰ ਜਨ ਜਨ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਆ। ਔਰ ਇਹਨਾਂ ਨੇ ਨੇੜੇ ਨੇੜੇ ਦੇ ਪਿੰਡਾਂ ਦੇ ਵਿੱਚ ਜਿਹੜਾ ਮੈਸੇਜ ਲਾ ਕੇ ਜਿਹੜੇ ਆਸ-ਪਾਸ ਦੇ ਪਿੰਡਾਂ 'ਚੋਂ ਸਾਥੀ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਸਾਥੀ ਕੁਲਵੀਰ ਜੀ ਦਾ ਔਰ ਸਰਬਧਰਮ ਨਿਊਜ਼ ਚੈਨਲ ਤੋਂ ਵੀ, ਖਵਾਸਪੁਰ ਚੈਨਲ ਟੀਵੀ ਤੋਂ ਤੁਸੀਂ ਸਾਥੀ ਇਹਨਾਂ ਦੀ ਕਵਰੇਜ ਕਰਨ ਵਾਸਤੇ ਆਏ ਆ। ਸੋ ਮੇਰੇ ਨਾਲ ਪ੍ਰਵਾਸੀ ਮਜ਼ਦੂਰ ਸੰਘ ਦੇ ਸਾਥੀ ਰਣਜੀਤ ਕੁਮਾਰ ਜੀ, ਉਹ ਵੀ ਸਾਡੇ ਦਰਮਿਆਨ ਜਿਹੜੇ ਇੱਥੇ ਪਹੁੰਚੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਸੀ ਉਹ ਤਕਰੀਬਨ ਦੇਸ਼ ਦੇ ਅੱਜ 85% ਸਮਾਜ ਦੇ ਵਾਸਤੇ ਜਿਹੜਾ ਸੁਪਨਾ ਹੈ। ਔਰ ਪਰ ਪੂਰੇ ਸਮਾਜ ਦੇ ਵਾਸਤੇ ਜਿਹੜਾ ਸੁਪਨਾ ਆ, ਉਹ ਬਾਬਾ ਸਾਹਿਬ ਅੰਬੇਡਕਰ ਦਾ ਆ। ਜਿਸ ਦਿਨ ਇਸ ਦੇਸ਼ ਦੇ ਅੰਦਰ ਇਹ ਦੇਸ਼ ਦੀਆਂ ਸਰਕਾਰਾਂ ਨੇ ਭਾਰਤ ਦੇ ਸੰਵਿਧਾਨ ਨੂੰ ਸੰਪੂਰਨ ਤੌਰ 'ਤੇ ਲਾਗੂ ਕਰ ਦਿੱਤਾ, ਫਿਰ ਇਸ ਦੇਸ਼ ਦੇ ਅੰਦਰ ਨਾ ਕੋਈ ਭੁੱਖਾ ਸੌਵੇਗਾ, ਨਾ ਕਿਸੇ ਨੂੰ ਕੋਈ ਚਿੰਤਾ ਹੋਵੇਗੀ ਔਰ ਨਾ ਹੀ ਕਿਸੇ ਨੂੰ ਕੋਈ ਦੁੱਖ ਹੋਵੇਗੀ, ਨਾ ਹੀ ਕੋਈ ਤਕਲੀਫ ਹੋਵੇਗੀ। ਪਰ ਸਿਰਫ ਤੇ ਸਿਰਫ ਮਨਸ਼ਾ ਇਹ ਆ ਕਿ ਜਿਹੜੀਆਂ ਭਾਰਤ ਦੀਆਂ ਸਰਕਾਰਾਂ, ਸਟੇਟਾਂ ਦੀਆਂ ਸਰਕਾਰਾਂ, ਜੇਕਰ ਉਹ ਇਹਨਾਂ ਰਹਿਬਰਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲ ਕੇ ਭਾਰਤ ਦੇ ਸੰਵਿਧਾਨ ਨੂੰ ਲਾਗੂ ਕਰ ਦੇਣ, ਤਾਂ ਦੇਸ਼ ਦੀ ਹਰ ਸਮੱਸਿਆ ਦਾ ਸਮਾਧਾਨ ਹੋ ਜਾਏਗਾ। ਇਹ ਪਹਿਲਾਂ ਵੀ ਦੇਸ਼ ਜਿਹੜਾ ਸੋਨੇ ਦੀ ਚਿੜੀਆ ਸੀ। ਇਹ ਦੇਸ਼ ਦੇ ਅੰਦਰ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਇਸ ਦੇਸ਼ ਦੀ ਧਰਤੀ 'ਤੇ, ਭਾਰਤ ਦੀ ਧਰਤੀ 'ਤੇ ਲੋਕ ਪੜ੍ਹਨ ਵਾਸਤੇ ਆਉਂਦੇ ਸੀਗੇ। ਇੱਥੇ ਯੂਨੀਵਰਸਿਟੀਆਂ ਸੀਗੀਆਂ, ਨਲੰਦਾ ਵਿਸ਼ਵ ਵਿਦਿਆਲਿਆ ਸੀ, 18 ਯੂਨੀਵਰਸਿਟੀਆਂ ਇੱਥੇ ਭਾਰਤੀ ਜਿਹੜੇ ਮੂਲ ਦੇ ਲੋਕ ਆ ਉਹਨਾਂ ਦੀਆਂ ਸਨ। ਔਰ ਜੇ ਵਿਦੇਸ਼ਾਂ ਦੀ ਧਰਤੀ ਤੋਂ ਪਹਿਲਾਂ ਲੋਕ ਇੱਥੇ ਪੜ੍ਹਨ ਵਾਸਤੇ ਆਉਂਦੇ ਸੀਗੇ, ਤੇ ਹੁਣ ਸਾਡੇ ਲੋਕ ਜਿਹੜੇ ਇੱਥੋਂ ਪੜ੍ਹਨ ਵਾਸਤੇ ਜਾਂਦੇ ਆ, ਉਹਦਾ ਕਾਰਨ ਕੀ ਆ ਕਿ ਦੇਸ਼ ਦੀਆਂ ਸਰਕਾਰਾਂ ਨੇ ਇੱਥੋਂ ਦਾ ਪ੍ਰਬੰਧ ਜਿਹੜਾ ਚੰਗਾ ਨਹੀਂ ਕੀਤਾ। ਇਹ ਸੋਨੇ ਦੀ ਚਿੜੀਆ ਮੁੜ ਕੇ ਬਣਨ ਵਾਲਾ, ਬਹੁਜਨ ਸਮਾਜ ਜਾਗਰਤ ਹੋ ਰਿਹਾ। ਔਰ ਜਿੱਦਣ ਬਹੁਜਨ ਸਮਾਜ ਜਾਗਰਤ ਹੋ ਗਿਆ, ਇਹ ਦੇਸ਼ ਦੇ ਵਿੱਚ ਜਾਤੀਆਂ 'ਚ ਵੰਡੇ ਹੋਏ ਲੋਕ ਜਿੱਦਣ ਆਪਸ 'ਚ ਭਾਈਚਾਰਾ ਕਾਇਮ ਕਰ ਗਏ, ਇਹ ਦੇਸ਼ ਦੇ ਅੰਦਰ ਫਿਰ ਬੇਗਮਪੁਰਾ ਨਿਰਮਾਣ ਹੋਣਾ ਹੀ ਹੋਣਾ। ਔਰ ਬੇਗਮਪੁਰਾ ਖਾਲਸਾ ਰਾਜ, ਜਿਹੜਾ ਖਾਲਸਾ ਰਾਜ ਆ, ਜਿਹਨੂੰ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੁਪਨਿਆਂ ਦਾ ਜਿਹੜਾ ਰਾਜ ਸੀ, ਜਿਹੜਾ ਬੇਗਮਪੁਰਾ ਸ਼ਹਿਰ ਕੋ ਨਾਂ ਦਾ ਰਾਜ ਆ, ਉਹ ਰਾਜ ਜਿਹੜਾ ਆ ਕੇ ਰਹੇਗਾ। ਕਿਉਂਕਿ ਬਹੁਤ ਵੱਡੀ ਟੀਮ ਜਿਹੜੀ ਤੁਹਾਡੇ ਪੱਤਰਕਾਰਾਂ ਦੀ ਟੀਮ, ਤੁਹਾਡੇ ਇਸ ਦੇਸ਼ ਦੇ ਅੰਦਰ ਪ੍ਰਚਾਰਕਾਂ ਦੀ ਟੀਮ, ਤੁਹਾਡੇ ਇਸ ਦੇਸ਼ ਦੇ ਅੰਦਰ ਜਿਹੜੇ ਮੁਲਾਜ਼ਮ ਵਰਗ ਦੇ ਜਿਹੜੇ ਸਾਥੀ ਆ, ਉਹ ਵੀ ਬਾਬਾ ਸਾਹਿਬ ਅੰਬੇਡਕਰ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਲੱਗੇ ਹੋਏ ਆ। ਔਰ ਇਹ ਸੁਪਨਾ ਇੱਕ ਦਿਨ ਪੂਰਾ ਹੋ ਕੇ ਰਹੇਗਾ। ਭਾਰਤ ਦੀ ਧਰਤੀ ਤੇ ਨੀਲਾ ਸਲਾਬ, ਨੀਲੀ ਕ੍ਰਾਂਤੀ ਉਹ ਆ ਕੇ ਹੀ ਰਹੇਗੀ, ਕਿਉਂਕਿ ਜਦੋਂ ਜਦੋਂ ਜਿੱਦਾਂ ਜਿੱਦਾਂ ਵੀ ਜਿਹੜਾ ਜ਼ੁਲਮ ਹੋਇਆ, ਉਸ ਜ਼ੁਲਮ ਦੇ ਵਿਰੋਧ ਦੇ ਵਿੱਚ ਸਾਡੇ ਕੌਮ ਦੇ ਜਿਹੜੇ ਮਰਜੀਵੜੇ ਆ, ਉਹ ਆਪਣਾ ਸਮਾਂ, ਆਪਣਾ ਟਾਈਮ ਤੇ ਆਪਣਾ ਪੈਸਾ ਤੇ ਆਪਣੀ ਜ਼ਿੰਦਗੀ ਜਿਹੜੀ ਲਾਉਂਦੇ ਆਏ ਆ ਤੇ ਲਾਉਂਦੇ ਰਹਿਣਗੇ। ਤੇ ਆਉਣ ਵਾਲੇ ਸਮੇਂ 'ਚ ਬਿਲਕੁਲ ਜਿਹੜਾ ਰਾਜ ਹੈ ਉਹ ਇਸ ਦੇਸ਼ ਦੇ ਅੰਦਰ ਬਹੁਜਨਾਂ ਦਾ ਆਉਣ ਵਾਲਾ। ਔਰ ਮੈਂ ਧੰਨਵਾਦ ਕਰਦਾ ਤੁਹਾਡਾ ਵੀ ਤੇ ਨਗਰ ਦਾ ਵੀ ਧੰਨਵਾਦ ਕਰਦਾ। ਔਰ ਬਾਬਾ ਸਾਹਿਬ ਦਾ 134ਵਾਂ ਜਨਮ ਦਿਨ ਇਹਨਾਂ ਨੇ ਮਨਾਇਆ। ਜਦੋਂ ਜਦੋਂ ਵੀ ਸਾਨੂੰ ਯਾਦ ਕਰਨਗੇ, ਅਸੀਂ ਆਪਣਾ ਸਮਾਂ, ਟਾਈਮ ਤੇ ਪੈਸਾ ਇਹਨਾਂ ਦੇ ਲਈ ਅਰਪਿਤ ਕਰਦੇ ਰਵਾਂਗੇ। ਇਹਨਾਂ ਨੂੰ ਸਲੂਟ ਹੈ, ਇਹਨਾਂ ਦੇ ਚਰਨਾਂ 'ਚ ਨਤਮਸਤਕ ਵੀ ਹੈ ਔਰ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ।
ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਹਰ ਸਾਲ ਬਾਬਾ ਸਾਹਿਬ dr ambedkar ਜੀ ਦਾ ਜਨਮ ਦਿਹਾੜਾ ਮਨਾਉਂਦੇ ਹੋ, ਉਹਨਾਂ ਨੂੰ ਯਾਦ ਕਰਦੇ ਹੋ। ਯਾਦ ਉਹਨਾਂ ਲੋਕਾਂ, ਉਹਨਾਂ ਰਹਿਬਰਾਂ, ਉਹਨਾਂ ਮਹਾਂਪੁਰਖਾਂ ਨੂੰ ਕੀਤਾ ਜਾਂਦਾ ਹੈ ਜਿਹੜੇ ਸਮਾਜ ਦੇ ਅੰਦਰ ਪੈਦਾ ਹੋ ਕੇ ਸਮਾਜ ਕੌਮ ਦੀ ਤਕਦੀਰ ਨੂੰ ਬਦਲਣ ਦਾ ਯਤਨ ਕਰਨ। ਮਹਾਰਾਜ ਜੀ ਗੁਰੂ ਰਵਿਦਾਸ ਜੀ ਨੇ ਇਸ ਦੁਨੀਆ ਦੇ ਉੱਤੇ ਆ ਕੇ ਸਾਨੂੰ ਜਾਤ ਪਾਤ ਛੂਆਛਾਤ ਦੇ ਖਿਲਾਫ ਲੜਨਾ ਸਿਖਾਇਆ। ਸਤਿਗੁਰੂ ਕਬੀਰ ਸਾਹਿਬ ਜੀ, ਸਤਿਗੁਰੂ ਨਾਮਦੇਵ ਜੀ, ਗੁਰੂ ਨਾਨਕ ਪਾਤਸ਼ਾਹ ਨੇ ਜੋ ਸਿਧਾਂਤ ਸਾਨੂੰ ਦਿੱਤੇ ਕਿ ਦੇਸ਼ ਦੇ ਅੰਦਰ ਬਰਾਬਰਤਾ ਹੋਣੀ ਚਾਹੀਦੀ ਹੈ, ਕਿਤੇ ਊਚ ਨੀਚ, ਜਾਤ ਪਾਤ, ਛੂਆਛਾਤ ਨਹੀਂ ਹੋਣਾ ਚਾਹੀਦਾ।
ਉਸੇ ਹੀ ਲੜੀ ਨੂੰ, ਉਹਨਾਂ ਹੀ ਸਿਧਾਂਤਾਂ ਨੂੰ dr ambedkar ਸਾਹਿਬ ਨੇ ਅੱਗੇ ਤੋਰਿਆ, ਇਸ ਦੇਸ਼ ਦਾ ਸੰਵਿਧਾਨ ਲਿਖਿਆ ਔਰ ਜਿਹੜੇ ਸਦੀਆਂ ਤੋਂ ਗੁਲਾਮ ਲੋਕਾਂ ਦੇ ਕੋਲ ਬਰਾਬਰਤਾ ਦੇ ਅਧਿਕਾਰ ਨਹੀਂ ਸਨ, dr ambedkar ਸਾਹਿਬ ਨੇ ਸਾਨੂੰ ਉਹ ਅਧਿਕਾਰ ਲੈ ਕੇ ਦਿੱਤੇ। ਅੱਜ ਅਸੀਂ ਉਹਨਾਂ ਅਧਿਕਾਰਾਂ ਦੀ ਬਦੌਲਤ ਸਮਾਜ ਦੇ ਲੋਕ MLA, MP, doctor, ਜੱਜ, ਇੰਜੀਨੀਅਰ, ਵਕੀਲ ਬਣੇ। ਇਹ ਬਾਬਾ ਸਾਹਿਬ ਅੰਬੇਡਕਰ ਦੀ ਬਹੁਤ ਵੱਡੀ ਕੁਰਬਾਨੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜੋ ਇਸ ਦੇਸ਼ ਦੇ ਅੰਦਰ ਔਰਤਾਂ ਨੂੰ ਬਰਾਬਰ ਦਾ ਰਾਈਟ ਨਹੀਂ ਸੀ, ਬਾਬਾ ਸਾਹਿਬ dr ambedkar ਜੀ ਨੇ ਉਹਨਾਂ ਨੂੰ ਵੀ ਨੌਕਰੀਆਂ ਤੇ ਜਾਣ ਦੇ ਲਈ MLA, MP, ਵਜ਼ੀਰ ਬਣਨ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਅਸੀਂ ਵੋਟ ਦੇ ਅਧਿਕਾਰ ਦੇ ਨਾਲ ਅੱਜ ਆਪਣੇ ਨੁਮਾਇੰਦੇ ਚੁਣ ਕੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ, ਪੰਜਾਬ ਦੀਆਂ ਵਿਧਾਨ ਸਭਾ ਦੇ ਅੰਦਰ ਪੰਚ ਸਰਪੰਚ ਚੁਣਦੇ ਹਾਂ। ਮੈਂ ਅੱਜ ਦੇ ਇਸ ਮੁਬਾਰਕ ਮੌਕੇ ਦੇ ਉੱਤੇ ਕਹਿਣਾ ਚਾਹਨਾ ਕਿ ਅੱਜ ਬਹੁਤ ਕੁਝ ਕਰਨ ਦੀ ਲੋੜ ਹੈ। ਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦੇ ਸਿਧਾਂਤਾਂ ਨੂੰ ਅੱਗੇ ਤੋਰਨ ਦੀ ਲੋੜ ਹੈ। ਔਰ ਜੋ dr ambedkar ਸਾਹਿਬ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਅੱਜ ਦੇਸ਼ ਦੇ ਹੁਕਮਰਾਨ ਲੋਕ ਉਸ ਸੰਵਿਧਾਨ ਨੂੰ ਬਦਲਣ ਦੀਆਂ ਤਰਕੀਬਾਂ ਬਣਾ ਰਹੇ ਨੇ। ਜੇ ਸੰਵਿਧਾਨ ਬਦਲਿਆ ਗਿਆ ਤਾਂ ਅਸੀਂ ਮੁੜ ਗੁਲਾਮੀ ਦੀਆਂ ਜੰਜੀਰਾਂ ਦੇ ਅੰਦਰ, ਮੁੜ ਉਸ ਮਨੂਵਾਦੀ ਵਿਵਸਥਾ ਦੇ ਅੰਦਰ ਫਸ ਜਾਵਾਂਗੇ। ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਪਿੰਡ ਵਾਸੀਆਂ ਨੂੰ ਜਾਣ ਕਰਨ ਵਾਸਤੇ, ਇਲਾਕਾ ਨਿਵਾਸੀਆਂ ਨੂੰ ਸੁਚੇਤ ਕਰਨ ਵਾਸਤੇ ਇਹ ਤੁਸੀਂ ਪ੍ਰੋਗਰਾਮ ਕਰਦੇ ਹੋ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ dr ambedkar ਸਾਹਿਬ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਹ ਵੱਡਾ ਉਪਰਾਲਾ ਕਰਕੇ ਹਰ ਸਾਲ ਲੋਕਾਂ ਨੂੰ ਇੱਥੇ ਬੁਲਾ ਕੇ, ਬੱਚਿਆਂ ਨੂੰ ਇੱਥੇ ਬੁਲਾ ਕੇ ਬਹੁਤ ਵੱਡਾ ਚੰਗਾ ਕੰਮ ਕਰ ਰਹੇ ਹੋ। dr ambedkar ਦੇ ਜੀਵਨ ਤੇ ਸਿਧਾਂਤਾਂ ਦੇ ਬਾਰੇ ਤੁਸੀਂ ਉਹਨਾਂ ਨੂੰ ਮੁਕੰਮਲ ਚਾਨਣਾ ਪਾਉਂਦੇ ਹੋ, ਤਾਂ ਮੈਂ ਸਮਝਦਾ ਕਿ ਤੁਹਾਡਾ ਇਹ ਆਰੰਭਿਆ ਕੰਮ ਜਿਹੜਾ ਇਹ dr ambedkar ਜੀ ਦੇ ਉਹਨਾਂ ਸਿਧਾਂਤਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਸਹਾਈ ਹੋਏਗਾ। ਅੱਜ ਐਤਵਾਰ ਕਰਕੇ, ਕਿਉਂਕਿ 14 ਤੋਂ ਬਾਅਦ ਤਰੀਕ dr ambedkar ਸਾਹਿਬ ਜੀ ਦੇ ਜਨਮ ਦਿਨ ਦੀ ਹੁੰਦੀ ਹੈ ਅਪ੍ਰੈਲ, ਉਸ ਤੋਂ ਬਾਅਦ ਕਈ ਵਾਰੀ ਜਿਹੜਾ ਅਗਲਾ ਐਤਵਾਰ ਆਉਂਦਾ, ਬਹੁਤ ਸਾਰੇ ਲੋਕ ਜਿਹੜੇ ਨੇ ਪਿੰਡਾਂ ਦੇ ਉਸ ਐਤਵਾਰ ਨੂੰ ਫਿਰ ਪ੍ਰੋਗਰਾਮ ਰੱਖ ਲੈਂਦੇ ਨੇ। ਮੈਂ ਲਗਭਗ ਤੀਜੇ ਪ੍ਰੋਗਰਾਮ ਦੇ ਉੱਤੇ ਜਾਇਆ, ਇੱਕ ਆਦਮਪੁਰ ਦੇ ਅੰਦਰ ਸ਼ਹਿਰ 'ਚ ਬਹੁਤ ਵੱਡਾ ਪ੍ਰੋਗਰਾਮ ਹੈ, ਸੋ ਉਹਨਾਂ ਪ੍ਰੋਗਰਾਮਾਂ ਤੇ ਵੀ ਜਾਣਾ। ਮੈਂ ਪ੍ਰਬੰਧਕ ਕਮੇਟੀ ਦਾ, ਸੋਢੀ ਭਾਜੀ ਸਾਨੂੰ ਹਮੇਸ਼ਾ ਯਾਦ ਕਰਦੇ ਆ, ਪੰਜ ਸਾਹਿਬ ਸਾਡੇ ਤੁਸੀਂ ਪ੍ਰਬੰਧਕ ਕਮੇਟੀ ਇਸ ਪਿੰਡ ਦੇ ਨਾਲ ਮੇਰਾ ਇੱਕ ਭਰਾਵਾਂ ਵਾਲਾ, ਦੋਸਤਾਂ ਵਾਲਾ ਮੇਰਾ ਲਗਾਅ ਹੈ। ਤੋ ਜਦੋਂ ਵੀ ਤੁਸੀਂ ਯਾਦ ਕਰਦੇ ਹੋ, ਮੈਂ ਤੁਹਾਡਾ ਸਾਰਿਆਂ ਦਾ ਦੇਣ ਨਹੀਂ ਦੇ ਸਕਦਾ, ਤੁਹਾਨੂੰ ਜ਼ਰੂਰ ਆ ਕੇ ਮਿਲਦਾ। ਸੋ Dr Ambedkar ਜੀ ਦੇ ਮਨਾਏ ਇਸ ਜਨਮ ਦਿਹਾੜੇ ਦੀ ਤੁਹਾਨੂੰ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ, ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਆਓ Dr Ambedkar ਜੀ ਦੇ ਜੀਵਨ ਤੇ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇ ਕੇ, ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲ ਕੇ ਇਸ ਦੇਸ਼ ਦੇ ਅੰਦਰ ਮਨੂਵਾਦੀ ਵਿਵਸਥਾ ਦੇ ਖਿਲਾਫ ਜਿਹੜੀ ਲੜਾਈ ਉਹਨਾਂ ਨੇ ਆਰੰਭੀ ਸੀ, ਉਹਨੂੰ ਦੇਸ਼ ਦੇ ਅੰਦਰ ਜਾਰੀ ਰੱਖੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ।
ਸਾਡੇ ਰੱਬ ਕੌਣ ਸੀ? ਬਾਬਾ ਸਾਹਿਬ। ਕਿਉਂਕਿ ਮੈਂ ਰੱਬ ਨਹੀਂ ਦੇਖਿਆ, ਪਰ ਉਸ ਵੇਲੇ ਸਾਡੇ ਰੱਬ ਇਹ ਸੀਗੇ ਜਦੋਂ ਅਸੀਂ ਗੁਲਾਮੀ ਦੇ ਵਿੱਚ ਜਕੜੇ ਹੋਏ ਸੀ। ਉਸ ਵੇਲੇ ਸਾਡੇ ਰੱਬ ਇਹ ਬਣ ਕੇ ਆਏ ਸੀਗੇ ਜਿਹਨੇ ਸਾਨੂੰ ਉੱਪਰ ਚੱਕਿਆ। ਆ ਬੀਬੀਆਂ ਭੈਣਾਂ ਸਾਡੀਆਂ ਬੈਠੀਆਂ ਨਾ ਸੋਹਣੇ ਸੋਹਣੇ ਸੂਟ ਪਾ ਕੇ, ਉਸ ਟਾਈਮ ਬਿਲਕੁਲ ਮਾਹੌਲ ਵੱਖਰਾ ਸੀ। ਵੋਟ ਪਾਉਣ ਦਾ ਅਧਿਕਾਰ ਕਿਹਨੇ ਦਿੱਤਾ? ਸਾਡੇ ਬਾਬਾ ਸਾਹਿਬ ਜੀ। ਜੀਣਾ ਸਿਖਾਇਆ। ਧੰਨ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਜਾਤਾਂ ਪਾਤਾਂ ਦਾ ਖੰਡਨ ਕੀਤਾ। ਤੇ ਦੇਖੋ, ਗੁਰਬਾਣੀ ਵਿੱਚ ਵੀ ਲਿਖਿਆ ਹੋਇਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਪਰ ਉਸ ਟਾਈਮ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਅੱਜ ਦੇਖੋ, ਅਸੀਂ ਕਹਿੰਦੇ ਆ ਬੱਚੇ ਵਿਗੜ ਗਏ। ਬੀਬੀਆਂ ਭੈਣਾਂ, ਸਿਰਫ ਦੋ ਕੁ ਲਫ਼ਜ਼ ਬੋਲਣੇ ਆ। ਇਸ ਵੇਲੇ ਤੁਸੀਂ ਕਿੰਨੀਆਂ ਬੀਬੀਆਂ ਇੱਥੇ ਆਈਆਂ ਹੋਣੀਆਂ? ਮੈਨੂੰ ਲੱਗਦਾ ਨਹੀਂ ਕੋਈ ਬੱਚਾ ਨਾਲ ਲੈ ਕੇ ਆਈਆਂ ਹੋਣੀਆਂ। ਸਾਡੇ ਵਿੱਚ ਕਮੀ ਆ, ਅਸੀਂ ਕਹਿੰਦੇ ਬੱਚੇ ਵਿਗੜ ਗਏ। ਬੱਚੇ ਵਿਗੜਦੇ ਕਿੱਥੋਂ ਜੀ? ਸਾਡੀਆਂ ਗਲਤੀਆਂ ਕਰਕੇ ਵਿਗੜਦੇ ਆ। ਜੇ ਅਸੀਂ ਸਾਰੀ ਦਿਹਾੜੀ ਸਾਰੀ ਰਾਤ WhatsApp ਤੇ ਫੋਨ ਤੇ ਲੱਗੇ ਰਹਿਣਾ, ਬੱਚਿਆਂ ਨੇ ਉਹੀ ਸਿੱਖਣਾ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਜਦੋਂ ਛੋਟਾ ਜਿਹਾ ਬੱਚਾ ਸੁੱਤਾ ਉੱਠਦਾ ਨਾ, ਮੰਮੀ ਕੋਲੋਂ ਪੁੱਛਦਾ, ਮੰਮੀ ਡੈਡੀ ਕਿੱਥੇ ਗਿਆ? ਤੇ ਜੇ ਮੰਮੀ ਨੇ ਕਹਿਣਾ ਡੈਡੀ ਗੁਰਦੁਆਰੇ ਗਿਆ, ਬੱਚਾ ਮਗਰ ਉੱਥੇ ਜਾਊਗਾ। ਤੇ ਜੇ ਮੰਮੀ ਨੇ ਕਹਿਤਾ ਡੈਡੀ ਠੇਕੇ ਗਿਆ, ਬੱਚਾ ਉੱਥੇ ਜਾਊਗਾ। ਸੋ ਕਮੀਆਂ ਸਾਡੇ ਵਿੱਚ ਹੈ। ਅਸੀਂ ਕੀ ਕਰਦੇ ਹਾਂ? ਬੱਚੇ ਨੂੰ ਨਲਾਇਆ ਧਵਾਇਆ, ਸਭ ਕੁਝ ਕੀਤਾ ਜੀ, ਭੇਜਤਾ ਸਕੂਲੇ। ਕਦੀ ਪਿੱਛੇ ਜਾ ਕੇ ਨਹੀਂ ਦੇਖੋ ਬੱਚਾ ਉੱਥੇ ਪਹੁੰਚਦਾ ਵੀ ਹੈ। ਬੱਚੇ ਦੀ ਸਕੂਲ ਦੀ ਕਿੱਟ ਜ਼ਰੂਰ ਚੈੱਕ ਕਰੋ, ਕਿਉਂਕਿ ਮਾਹੌਲ ਚੱਲ ਰਿਹਾ ਨਸ਼ੇ ਦਾ, ਇੱਕ ਮਿੰਟ ਨਹੀਂ ਲੱਗਦਾ। ਸਾਨੂੰ ਨਹੀਂ ਕੁਛ ਪਤਾ ਲੱਗਦਾ ਬੱਚਾ ਘਰ 'ਚ ਕੀ ਕਰ ਰਿਹਾ, ਬਾਹਰ ਜਾ ਕੇ ਦੇਖੋ। ਅਸਲੀ ਸੁਭਾਅ ਬੱਚੇ ਦਾ ਉਦੋਂ ਪਤਾ ਲੱਗਦਾ ਜਦੋਂ ਦੋਸਤਾਂ ਦੇ ਵਿੱਚ ਬਹਿੰਦਾ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਧਰਮ ਮਾੜਾ, ਧਰਮ ਕੋਈ ਮਾੜਾ ਨਹੀਂ ਹੈਗਾ। ਜੋ ਧਰਮ ਦੇ ਨਾਂ ਤੇ ਲੋਕੀ ਪਖੰਡ ਕਰਦੇ ਹਨ ਨਾ, ਉਹ ਮਾੜਾ ਹੈ। ਸਾਡੀਆਂ ਲੜਾਈਆਂ ਸਿਰਫ ਧਰਮਾਂ ਦੀ ਚੱਲ ਰਹੀਆਂ ਜੀ, ਤੂੰ ਮਾਤਾ ਨੂੰ ਮੰਨਦਾ, ਤੂੰ ਬਾਬੇ ਨੂੰ ਮੰਨਦਾ, ਤੂੰ ਮਸਲਾ ਕੀ ਹੈ ਜੀ? ਪਖੰਡ ਜਿਹੜੇ ਚੱਲ ਰਹੇ ਹਨ ਉਹਨਾਂ ਤੋਂ ਬਚੋ। ਮੈਂ ਧਰਮ ਨੂੰ ਕਿਸੇ ਨੂੰ ਬੁਰਾ ਨਹੀਂ ਕਹਾਂਗਾ, ਜਿੱਥੇ ਮਰਜ਼ੀ ਚੱਲੋ, ਸਾਰਾ ਪਰਮਾਤਮਾ ਦਾ। ਪਰ ਜੋ ਉਹ ਮਾਹੌਲ ਸੀਗਾ ਉਸ ਵੇਲੇ ਦਾ, ਉਸ ਵੇਲੇ ਤੱਕ ਕਿਸੇ ਨੇ ਰੱਬ ਵੀ ਨਹੀਂ ਸੀ ਦੇਖਿਆ।
ਰੱਬ ਆ ਕੇ ਦੇਖਿਆ ਸਭ ਤੋਂ ਪਹਿਲੇ ਸਾਡੇ ਬਾਬਾ ਜੀ ਭੀਮ ਰਾਓ ਅੰਬੇਦਕਰ ਤੇ ਜਿਨ੍ਹਾਂ ਨੇ ਸਾਡੀ ਕੌਮ ਨੂੰ ਜੀਣਾ ਸਿਖਾ ਦਿੱਤਾ। ਪਰ ਇਸ ਵੇਲੇ ਸਾਡੇ ਦੇਖੋ ਕਿੱਡਾ ਮਹੱਲਾ ਹੈ, Daroli Kalan ਪਿੰਡ ਛੋਟਾ ਨਹੀਂ ਹੈਗਾ। ਸਾਡਾ ਪਿੰਡ ਤਾਂ ਬਹੁਤ ਛੋਟਾ ਪਿੰਡ ਆਣੀ ਆ, ਭਾਵੇਂ ਦੇ ਲਾੜੇ ਆ, ਬਹੁਤ ਛੋਟਾ ਜਿਹਾ ਪਿੰਡ ਹੈ, ਪਰ ਐਡਾ ਵੱਡਾ ਦੇਖੋ ਮੁਹੱਲਾ ਹੋਣ ਦੇ ਬਾਵਜੂਦ ਵੀ ਸਿਰਫ 10-15 ਮੈਂਬਰ ਇੱਥੇ ਬੈਠੇ ਹੋਏ ਆ।
ਇੱਕ ਰਚਨਾ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਪਹਿਲਾਂ ਸਾਡੀ ਜ਼ਿੰਦਗੀ ਦੇ ਕਿਹੋ ਜਿਹੇ ਹਾਲਾਤ ਸਨ, ਉਹਨਾਂ ਬਾਰੇ ਆਪਣੀ ਕਲਮ ਤੋਂ ਲਿਖੀ ਇੱਕ ਰਚਨਾ ਆਪ ਜੀ ਨੂੰ ਸੁਣਾਉਣ ਜਾ ਰਹੇ ਹਾਂ। ਦਲਿਤਾਂ ਦਾ ਮਸੀਹਾ ਬਣ ਕੇ, ਦਲਿਤਾਂ ਦਾ ਮਸੀਹਾ ਤੁਸੀਂ ਲਿਖ ਦਿੱਤਾ ਸੰਵਿਧਾਨ। ਬਣ ਕੇ ਦਲਿਤਾਂ ਦਾ ਮਸੀਹਾ ਤੁਸੀਂ ਲਿਖ ਦਿੱਤਾ ਸੰਵਿਧਾਨ। ਤੁਹਾਡੀ ਸੋਚ ਨੂੰ ਪ੍ਰਣਾਮ, ਤੁਹਾਡੀ ਕਲਮ ਨੂੰ ਪ੍ਰਣਾਮ। ਬਣ ਕੇ ਦਲਿਤਾਂ ਦਾ ਮਸੀਹਾ ਤੁਸੀਂ ਲਿਖ ਦਿੱਤਾ ਸੰਵਿਧਾਨ। ਦੇਸ਼ ਵਿੱਚ ਬਣਾਏ ਗਏ ਸੀ ਅਨੇਕਾਂ ਵੱਡੇ ਵੱਡੇ ਮੰਦਰ। ਦੇਸ਼ ਵਿੱਚ ਬਣਾਏ ਗਏ ਸੀ ਅਨੇਕਾਂ ਵੱਡੇ ਵੱਡੇ ਮੰਦਰ, ਪਰ ਦਲਿਤਾਂ ਨੂੰ ਮਨਾ ਸੀ ਜਾਣਾ ਉਹਨਾਂ ਦੇ ਅੰਦਰ। ਬਸ ਨਾਮ ਪ੍ਰਭੂ ਦਾ ਲੈਣ ਤੇ ਕੱਟ ਦਿੱਤੀ ਜਾਂਦੀ ਸੀ ਜ਼ਬਾਨ। ਬਣ ਕੇ ਦਲਿਤਾਂ ਦਾ ਮਸੀਹਾ ਤੁਸੀਂ ਲਿਖ ਦਿੱਤਾ ਸੰਵਿਧਾਨ। ਤੁਹਾਡੀ ਸੋਚ ਨੂੰ ਪ੍ਰਣਾਮ, ਤੁਹਾਡੀ ਕਲਮ ਨੂੰ ਪ੍ਰਣਾਮ।
ਕਿਤੇ ਜੱਜ ਤੇ ਵਕੀਲ, ਕਿਤੇ ਥਾਣੇਦਾਰ ਲੱਗੇ, ਲੈਂਦਾ ਕਾਲਜਾਂ ਸਕੂਲਾਂ ਵਿੱਚ ਅਹੁਦੇ ਵੱਡੇ ਵੱਡੇ। ਕਿਤੇ ਜੱਜ ਤੇ ਵਕੀਲ, ਕਿਤੇ ਥਾਣੇਦਾਰ ਲੱਗੇ, ਲੈਂਦਾ ਕਾਲਜਾਂ ਸਕੂਲਾਂ ਵਿੱਚ ਅਹੁਦੇ ਵੱਡੇ ਵੱਡੇ। ਕਿੱਥੋਂ ਸ਼ੂਦਰਾਂ ਦਾ ਇੰਨਾ ਅਧਿਕਾਰ ਹੋਣਾ ਸੀ, ਭੀਮ ਰਾਓ ਨਾ ਜੇ ਹੁੰਦੇ। ਮੇਰੀ ਕੌਮ ਦਾ ਬੇੜਾ ਨਾ ਕਦੇ ਪਾਰ ਹੋਣਾ ਸੀ, ਬਾਬਾ ਸਾਹਿਬ ਨਾ ਜੇ ਹੁੰਦੇ। ਸਾਡੀ ਕੌਮ ਦਾ ਬੇੜਾ ਨਾ ਕਦੇ ਪਾਰ ਹੋਣਾ ਸੀ, ਭੀਮ ਰਾਓ ਨਾ ਜੇ ਹੁੰਦੇ।